ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਪਿਓਰ ਕਾਟਨ ਦੇ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ। ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ, ਤੁਸੀਂ ਬਿਨਾਂ ਲਾਈਨਿੰਗ ਤੋਂ ਇਹਨਾਂ ਨੂੰ, ਕਾਫੀ ਭੈਣਾਂ ਮੰਗਦੀਆਂ ਸੀਗੀਆਂ ਬਿਨਾਂ ਲਾਈਨਿੰਗ ਵਾਲੇ ਸੂਟ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਰੂਰ ਲੈ ਸਕਦੇ ਹੋਗੇ। ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋਗੇ ਤਾਂ ਜਰੂਰ ਸਬਸਕ੍ਰਾਈਬ ਕਰਿਓ। ਤੇ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋਗੇ, ਆਪਣਾ WhatsApp number ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੋਇਆਗਾ, ਉਹ ਤੇ ਜਾ ਕੇ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਜਿਹੜਾ ਬੁਕਿੰਗ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪ੍ਰਿੰਟ ਸਾਰਿਆਂ ਦੇ ਇੱਕ ਤੋਂ ਇੱਕ ਹਟ ਕੇ ਆਉਣਗੇ। ਬ੍ਰਾਂਡ ਰਹੇਗਾ ਈਸਟਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਤੇ ਪ੍ਰਿੰਟ ਵੀ ਤੁਸੀਂ ਚੈੱਕ ਕਰੋ, ਨਿਊ ਪ੍ਰਿੰਟ ਨੇਗੇ। ਲਓ ਜੀ, ਦੇਖੋ, ਇੰਨੀ ਕੁ ਜ਼ਿਆਦਾ ਸੌਫਟ ਕਾਟਨ ਹੈਗੀ, ਬਿਲਕੁਲ ਬਹੁਤ ਜ਼ਿਆਦਾ ਸੌਫਟ ਹੈ, ਮਲਾਈ ਵਰਗਾ ਕੱਪੜਾ ਪਿਆ ਹੈਗਾ ਬਿਲਕੁਲ। ਤੇ ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਇਹਨਾਂ ਨੂੰ ਸਿਲਾਈ ਕਰਵਾਓ। ਜੇ ਤੁਸੀਂ ਆਪਣੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਵੀ ਕਰਵਾ ਸਕਦੇ ਹੋਗੇ। ਤੇ ਬਾਕੀ ਆਪਾਂ ਹਨਾ ਵੀਡੀਓ ਫਿਰ ਪਾਵਾਂਗੇ ਸਟਿਚਿੰਗ ਵਾਲਿਆਂ ਸੂਟਾਂ ਦੀ, ਤੇ ਬਹੁਤ ਵਧੀਆ ਰਿਸਪੌਂਸ ਰਿਹਾ ਹਨਾ। ਤੇ ਬਾਹਰਲੀਆਂ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ, ਸਿਲਾਈ ਵਾਲੇ ਸੂਟ ਨੇਗੇ ਜ਼ਰੂਰ ਤੁਸੀਂ ਸ਼ੋਅ ਕਰਿਆ ਕਰੋ ਹਨਾ। ਤੇ ਬਹੁਤ ਵਧੀਆ ਰਿਸਪੌਂਸ ਰਿਹਾ ਸਿਲਾਈ ਵਾਲੇ ਸੂਟਾਂ ਦਾ। ਤੇ ਆਪਾਂ ਫਿਰ ਇੱਕ ਵਾਰ ਦੁਬਾਰਾ ਵੀਡੀਓ ਲੈ ਕੇ ਆਵਾਂਗੇ ਸਟਿਚਿੰਗ ਵਾਲੇ, ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿਹੜੇ ਤੁਸੀਂ ਆਰਡਰ ਕਰ ਸਕਦੇ ਹੋਗੇ ਸੂਟ, ਉਹ ਤੁਸੀਂ ਫਿਰ ਆਰਡਰ ਕਰ ਦਿਓ। ਲਓ ਜੀ, ਪਹਿਲਾ ਕਲਰ ਇਹ ਸੀਗਾ, ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋਗੇ, ਪੈਰਟ ਨਾਲ ਇਹਦਾ ਕੰਬੀਨੇਸ਼ਨ ਹੈਗਾ। ਤੁਸੀਂ ਪੈਰਟ ਕਲਰ ਦਾ ਦੁਪੱਟਾ ਰੱਖ ਸਕਦੇ ਹੋ ਜੇ ਤੁਸੀਂ ਕੰਟਰਾਸਟ ਦੇ ਵਿੱਚ ਲੈਣਾ ਚਾਹੁੰਦੇ ਹੋਗੇ। ਜੇ ਤੁਸੀਂ ਬੇਸ ਨਾਲ ਦਾ ਲੈਣਾ ਚਾਹੁੰਦੇ ਹੋ ਦੁਪੱਟਾ ਤਾਂ ਫਿਰ ਫਰੋਜ਼ੀ ਕਲਰ ਦਾ ਰੱਖ ਸਕਦੇ ਹੋਗੇ। ਬਾਕੀ ਇਸ ਤਰ੍ਹਾਂ ਦੀ ਤੁਸੀਂ ਪਾਈਪਿੰਗ ਵਗੈਰਾ ਰੱਖ ਸਕਦੇ ਹੋਗੇ ਪੈਰਟ ਕਲਰ ਦੀ। ਲਓ ਜੀ, ਸੈਕਿੰਡ ਕਲਰ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹ ਵੀ ਪ੍ਰਿੰਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਬ੍ਰਾਂਡ ਹੈ ਜਿਹੜਾ ਸੇਮ ਰਹੂਗਾ। ਲਓ ਜੀ, ਬਹੁਤ ਸੋਹਣਾ ਰੰਗ ਰੰਗੋਲੀ ਦਾ ਪ੍ਰਿੰਟ ਹੈਗਾ। ਈਸਟਾ ਬ੍ਰਾਂਡ ਦਾ ਫੈਬਰਿਕ ਹੈ, ਸਾਰੇ ਤੁਹਾਨੂੰ ਮਤਲਬ ਸਟੈਂਪ ਮਿਲੂਗੀ ਫੈਬਰਿਕ ਤੇ। ਲਓ ਜੀ, ਤੇ ਫਾਸਟਲੀ ਬੁਕਿੰਗ ਕਰ ਦਿਓ, ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ। ਮਸਟਰਡ ਸ਼ੇਡ ਆ ਜਾਊਗਾ ਅਗਲਾ। ਲਓ ਜੀ, ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਲੈ ਸਕਦੇ ਹੋਗੇ, ਪਿੰਕ ਕਲਰ ਦੀ ਮਤਲਬ ਪਾਈਪਿੰਗ ਵਗੈਰਾ ਲਗਾ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਇਹਦਾ ਕੰਟਰਾਸਟ ਹੈ ਜਿਹੜਾ ਬਣਾ ਸਕਦੇ ਹੋਗੇ। ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਲਰ ਸਾਰੇ ਹੀ ਸੋਹਣੇ ਨੇਗੇ ਇਹਦੇ ਵਿੱਚ। ਇਹ ਫਰੋਜ਼ੀ ਦਾ ਦੂਜਾ ਕਲਰ ਆ ਜਾਊਗਾ ਤੇ ਫਰੋਜ਼ੀ ਆਪਣੇ ਕੋਲੇ ਸੇਮ ਨਹੀਂ, ਫਰੋਜ਼ੀ ਦਾ ਉਹਦੇ ਵਿੱਚ ਪੈਰਟ ਕਲਰ ਸੀਗਾ, ਇਹਦੇ ਵਿੱਚ ਪਿੰਕ ਆ ਗਿਆ। ਰਸਟ ਦਾ ਦੂਜਾ ਮਤਲਬ ਲਾ ਲਓ ਪ੍ਰਿੰਟ ਇਹ ਤੁਸੀਂ, ਫਰੋਜ਼ੀ ਸ਼ੇਡ ਦੇ ਵਿੱਚ ਆ ਗਿਆ ਇਹ ਵਾਲਾ।
ਪ੍ਰਾਈਸ ਇਹਨਾਂ ਦਾ ਰਹੂਗਾ ਜੀ 1550, ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ ਤੇ ਪਲੱਸ ਸ਼ਿਪਿੰਗ ਨੇਗੇ ਸੂਟ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਨੈਕਸਟ ਸੂਟ ਤੁਸੀਂ ਦੇਖੋ, ਇਹ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਬਾਕੀ ਜੇ ਤੁਸੀਂ ਡਿਜ਼ਾਈਨ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ, ਮਤਲਬ ਸਟਿਚ ਕਰਵਾਓਗੇ, ਤਾਂ ਆਪਾਂ ਡਿਜ਼ਾਈਨ ਵਗੈਰਾ ਤੁਹਾਨੂੰ ਕਰਕੇ ਦੇਵਾਂਗੇ। ਕਿਵੇਂ ਦਾ ਤੁਸੀਂ ਡਿਜ਼ਾਈਨ ਕਰਵਾਉਣਾ ਗਾ, ਉਹ ਵੀ ਤੁਸੀਂ ਫੋਟੋ ਹੈ ਜਿਹੜੀ ਸ਼ੇਅਰ ਕਰ ਸਕਦੇ ਹੋ, ਨਹੀਂ ਅਸੀਂ ਆਪਾਂ ਆਪਣੇ ਅਕੋਰਡਿੰਗ ਹੈ ਜਿਹੜਾ ਡਿਜ਼ਾਈਨ ਹੈਗਾ ਉੱਦਾਂ ਰੈਡੀ ਕਰ ਦਾਂਗੇ। ਨੈਕਸਟ ਆ ਜਾਊਗਾ ਜੀ ਡਾਰਕ ਗ੍ਰੇ, ਇੱਕ ਤੋਂ ਇੱਕ ਹਟ ਕੇ ਪ੍ਰਿੰਟ ਹੈ, ਕਲਰ ਵੀ ਇੱਕ ਤੋਂ ਇੱਕ ਹਟ ਕੇ ਹੈ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋਗੇ, ਗ੍ਰੇ ਦੇ ਵਿੱਚੋਂ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਲੱਗ ਰਿਹਾ ਇਹ ਵੀ। ਦੁਪੱਟਾ ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਬੈਂਬਰ ਦਾ, ਜਿਹੜੀਆਂ ਭੈਣਾਂ ਚੁਣੌਨ ਦਾ ਲੈਣਾ ਚਾਹੁੰਦੀਆਂ ਨੇ ਚੁਣੌਨ ਦਾ ਵੀ ਰੱਖ ਸਕਦੇ ਹੋਗੇ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਇੱਦਾਂ ਸਿੱਧਾ ਹੈ ਨਾ, ਪਹਿਲਾਂ ਪੁੱਠਾ ਸੀ। ਲਓ ਜੀ, ਸਾਰਾ ਚਾਰਟ ਹੈ ਜਿਹੜਾ ਸਮਰ ਵਾਲਾ ਹੈਗਾ। Last colour. Price ਇਹਨਾਂ ਦਾ ਸਾਰਿਆਂ ਦਾ ਰਹੂਗਾ 1550, ਠੀਕ ਹੈ ਜੀ। ਈਸਟਾ ਬ੍ਰਾਂਡ ਦਾ ਸਟੱਫ ਹੈਗਾ। ਬਾਕੀ ਪਿਕਚਰ ਵਗੈਰਾ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ, ਸਾਨੂੰ ਸ਼ੇਅਰ ਕਰ ਦਿਓ। ਸੌਰੀ ਹੈ ਨਾ, ਪਿਕਚਰ ਵਗੈਰਾ ਨਹੀਂ ਸ਼ੇਅਰ ਕਰ ਸਕਦੇ ਹੈਗੇ, ਤੇ ਤੁਸੀਂ ਇਦਾਂ ਹੀ ਵੀਡੀਓ ਦੇ ਵਿੱਚ ਆਪਣਾ ਸਿਲੈਕਟ ਕਰ ਸਕਦੇ ਹੋਗੇ। ਸਾਰੀਆਂ ਭੈਣਾਂ ਇਦਾਂ ਹੀ ਕਰਦੀਆਂ ਨੇਗੀਆਂ। ਇਸ ਤੋਂ ਬਾਅਦ ਆ ਜਾਣਗੇ ਜੀ ਰਾਮਟੈਕਸ ਦੇ, ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਰੰਗ ਰੰਗੋਲੀ ਡਿਜ਼ਾਈਨ ਹੈਗਾ, ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਇਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਹੈਗੇ। ਸਾਰਿਆਂ ਦੇ ਕਲਰ ਪ੍ਰਿੰਟ, ਸੌਰੀ, ਕਲਰ ਅਲੱਗ-ਅਲੱਗ ਨੇਗੇ। ਇਹ ਵੀ ਜਿਹੜਾ ਸਟੱਫ ਹੈਗਾ, ਤੁਸੀਂ ਵਿਦਆਊਟ ਲਾਈਨਿੰਗ ਸਿਲਾਈ ਕਰਾ ਸਕਦੇ ਹੋਗੇ। ਜੇ ਤੁਸੀਂ ਇੱਦਾਂ ਲਾਈਨਿੰਗ ਵੀ ਲਗਵਾਉਣਾ ਚਾਹੁੰਦੇ ਹੋ ਤਾਂ ਵੀ ਲਗਵਾ ਸਕਦੇ ਹੋ ਬਿਨਾਂ, ਪਰ ਇਹ ਹੈ ਨਾ ਜਿੱਦਾਂ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਵੀ ਸਾਨੂੰ ਬਿਨਾਂ ਲਾਈਨਿੰਗ ਤੋਂ ਚਾਹੀਦੇ ਨੇਗੇ, ਵੀ ਅਸੀਂ ਸੂਟ ਬਿਨਾਂ ਲਾਈਨਿੰਗ ਤੋਂ ਲੈਣੇ ਨੇਗੇ, ਤਾਂ ਤੁਸੀਂ ਬਿਨਾਂ ਲਾਈਨਿੰਗ ਤੋਂ ਇਹ ਲੈ ਸਕਦੇ ਹੋ। ਇਹਦੇ ਨਾਲ ਇਹ ਵਾਲੀ ਬਾਟਮ ਆ ਜੂਗੀ ਨਾਲ।
ਇਹਦਾ ਇਦਾਂ ਕੰਬੀਨੇਸ਼ਨ ਹੈਗਾ। ਬਾਕੀ ਜੇ ਤੁਸੀਂ ਮਤਲਬ ਵਰਕ ਕਰਵਾਉਣਾ ਹੈਗਾ, ਬਾਟਮ ਤੇ ਵਰਕ ਵੀ ਕਰਾ ਸਕਦੇ ਹੋਗੇ। ਜਿੱਦਾਂ ਇਹਦੇ ਵਿੱਚ ਡਿਜ਼ਾਈਨ ਹੈਗਾ ਹਨਾ, ਫਲਾਰ ਬਣੇ ਹੋਏ ਨੇਗੇ, ਉਦਾਂ ਡਿਜ਼ਾਈਨ ਹੈ ਜਿਹੜਾ ਬਾਟਮ ਤੇ ਵਰਕ ਹੋ ਜਾਊਗਾ। ਤੁਸੀਂ ਪੈਚ ਵਰਕ ਬਾਹਾਂ ਤੇ ਵੀ ਕਰਾ ਸਕਦੇ ਹੋਗੇ ਇਸ ਤਰ੍ਹਾਂ, ਮਤਲਬ ਬਾਜੂ ਤੇ ਬਾਟਮ ਤੇ ਤੁਸੀਂ ਕੰਮ ਕਰਵਾ ਸਕਦੇ ਹੋ, ਜਾਂ ਫਿਰ ਇਕੱਲਾ ਤੁਸੀਂ ਸਲਵਾਰ ਤੇ ਵੀ ਹੈ ਜਿਹੜਾ ਵਰਕ ਕਰਵਾ ਸਕਦੇ ਹੋ। ਲਓ ਜੀ, ਪਹਿਲਾ ਕਲਰ ਇਹ ਵਾਲਾ ਸੀਗਾ। ਸਿਰਫ ਆਪਣੇ ਕੋਲੇ ਦੋ ਦੋ ਸੂਟ ਅਵੇਲੇਬਲ ਨੇਗੇ। ਸਟੱਫ ਦੀ ਗੱਲ ਕਰਾਂ, ਸਟੱਫ ਬਹੁਤ ਜ਼ਿਆਦਾ ਫਾਈਨ ਹੈਗਾ ਤੇ ਬਹੁਤ ਜ਼ਿਆਦਾ ਮਤਲਬ ਸੌਫਟ ਹੈਗਾ। ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰਵਾਇਓ। ਜਿਹੜੀਆਂ ਭੈਣਾਂ ਬਾਹਰ ਤੋਂ ਨੇਗੀਆਂ, ਉਹਨਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਵੀ ਰਖਵਾ ਸਕਦੇ ਹੋਗੇ। ਜਿਹੜੇ ਤੁਸੀਂ ਮੇਰੇ ਨਾਲ ਨਵੇਂ ਜੁੜੇ ਹੋਗੇ, ਤਾਂ ਵੀ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਆਪਾਂ ਨੂੰ ਦੇ ਸਕਦੇ ਹੋਗੇ, ਤੇ ਆਰਡਰ ਦੇਣ ਤੋਂ ਬਾਅਦ ਤੁਸੀਂ ਮੇਰੇ ਨਾਲ ਮਤਲਬ ਕਾਲ ਤੇ ਵੀ ਗੱਲ ਕਰ ਸਕਦੇ ਹੋਗੇ ਫਿਰ ਬਾਅਦ ਦੇ ਵਿੱਚ। ਲਓ ਜੀ, ਪਹਿਲਾ ਕਲਰ ਇਹ ਵਾਲਾ ਸੀਗਾ। ਨੈਕਸਟ ਵੀ ਤੁਸੀਂ ਦੇਖ ਸਕਦੇ ਹੋਗੇ। ਲਓ, ਇਸ ਤਰ੍ਹਾਂ ਨਾਲ ਰਹੇਗੀ, ਪੀਚ ਬਾਟਮ ਰਹੇਗੀ ਇਦਾਂ। ਦੇਖੋ, ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਸਾਰੇ ਹੀ ਕਲਰ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਇਹਦੇ ਨਾਲ ਤੁਸੀਂ ਦੁਪੱਟਾ ਚਾਹੇ ਇੱਕ ਬੇਸ ਦਾ ਰੱਖ ਸਕਦੇ ਹੋ ਬਾਟਮ ਨਾਲ ਦਾ। ਜੇ ਤੁਸੀਂ ਇੱਕ ਬੇਸ ਦਾ ਨਹੀਂ ਰੱਖਣਾ ਹੈਗਾ, ਜਿੱਦਾਂ ਹਨਾ ਸ਼ਰਟ 'ਚ ਬੇਸ ਹੈਗਾ, ਵਾਈਟ ਕਲਰ ਦਾ ਦੁਪੱਟਾ ਰੱਖ ਕੇ ਇਸ ਤਰ੍ਹਾਂ ਹੀ ਤੁਸੀਂ ਟਾਈ ਐਂਡ ਡਾਈ ਕਰਵਾ ਸਕਦੇ ਹੋ, ਜਿੰਨੇ ਮਤਲਬ ਇਹਦੇ ਵਿੱਚ ਕਲਰ ਨੇਗੇ ਸੂਟ ਦੇ ਵਿੱਚ ਉੱਦਾਂ। ਇਹਨਾਂ ਦਾ ਵੀ ਪ੍ਰਾਈਸ, ਸੌਰੀ ਮੈਂ ਪ੍ਰਾਈਸ ਦੱਸਣਾ ਭੁੱਲ ਗਈ, ਪ੍ਰਾਈਸ ਰਹੇਗਾ 1550। ਰਾਮਟੈਕਸ ਵਾਲਿਆਂ ਦਾ ਵੀ 1550 ਪ੍ਰਾਈਸ ਹੈ। ਸੇਮ ਜਿੰਨੇ ਅੱਜ ਸੂਟ ਪਾਏ ਨੇ ਵੀਡੀਓ ਦੇ ਵਿੱਚ, ਸਾਰਿਆਂ ਦਾ ਪ੍ਰਾਈਸ ਸੇਮ ਹੈਗਾ 1550। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਪੈਰਟ ਕਲਰ ਦੀ ਬਾਟਮ ਹੈਗੀ ਇਹਦੇ ਨਾਲ। ਲਓ ਜੀ, ਬਾਕੀ ਇਹਨੂੰ ਤੁਸੀਂ ਡਿਜ਼ਾਈਨ ਵਗੈਰਾ ਹਨਾ ਕਰਵਾਉਂਗੇ ਸਿੰਪਲ ਸੂਟ ਨੂੰ, ਤਾਂ ਵੀ ਮਤਲਬ ਕਾਫੀ ਜ਼ਿਆਦਾ ਸੋਹਣਾ ਬਣ ਜਾਊਗਾ। ਲਾਸਟ ਸੂਟ ਚਾਰ ਕਲਰ ਦਾ ਚਾਰਟ ਸੀਗਾ, ਚਾਰੋਂ ਕਲਰ ਕਾਫੀ ਜ਼ਿਆਦਾ ਸੋਹਣੇ ਨੇਗੇ। ਇਹ ਹੈਗਾ ਜੀ ਪਿੰਕ ਨਾਲ, ਲਓ ਜੀ, ਇੱਦਾਂ ਇਹ ਕੰਟਰਾਸਟ ਬਣਿਆ ਹੋਇਆ। ਪਲੇਨ ਬਾਟਮ ਨੇਗੇ ਇਹਨਾਂ ਨਾਲ। ਜਿਹੜੇ ਮੈਂ ਪਹਿਲਾਂ ਈਸਟਾ ਦੇ ਦਿਖਾਏ ਸੀਗੇ, ਉਹ ਸਾਰੇ ਸੀਗੇ ਮਤਲਬ ਆਲ ਓਵਰ ਸੂਟ ਸੀਗੇ, ਇਹ ਆ ਗਏ ਮੈਚਿੰਗ। 1550 ਇਹਨਾਂ ਦਾ ਪ੍ਰਾਈਸ ਹੈਗਾ। ਤੇ ਬਾਕੀ ਜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਦੇਖਦੇ ਹੋ, ਮੇਰੀ ਮਤਲਬ ਅਕਾਊਂਟ ਨੂੰ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਜਿਹੜੇ ਇਹ ਮਤਲਬ ਸਾਰੇ ਡਿਜ਼ਾਈਨ ਨੇਗੇ, ਆਪਾਂ ਹੁਣ ਇੰਸਟਾਗ੍ਰਾਮ ਤੇ ਵੀ ਪਾਇਆ ਕਰਾਂਗੇ, ਪਰ ਥੋੜ੍ਹੀ ਜਿਹੀ ਟਾਈਮ ਕਰਕੇ ਨਹੀਂ ਪੈਂਦੇ ਹੈਗੇ ਹਨਾ, ਤਾਂ ਕਈ ਵਾਰ ਸਕਿਪ ਹੋ ਜਾਂਦੇ ਨੇਗੇ। ਨਹੀਂ ਬਹੁਤ ਸੋਚਦੇ ਨੇ ਵੀ ਇੰਸਟਾਗ੍ਰਾਮ ਤੇ ਵੀ ਆਪਾਂ ਬਹੁਤ ਕਸਟਮਰ ਜੁੜੇ ਹੋਏ ਨੇਗੇ ਇੰਸਟਾਗ੍ਰਾਮ ਤੇ ਵੀ, ਉਹਨਾਂ ਨੂੰ ਵੀ ਇੱਦਾਂ ਵੀਡੀਓ ਆਪਾਂ ਪਾਇਆ ਕਰੀਏ ਪ੍ਰਿੰਟ ਸੂਟ ਵਗੈਰਾ ਦੇ। ਉੱਥੇ ਜਾ ਕੇ ਵੀ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਦੇ ਸਕਦੇ ਹੋ, ਨਹੀਂ WhatsApp ਤੇ ਆਪਣਾ ਆਰਡਰ ਨੇਗੇ ਸਾਰੇ WhatsApp ਤੇ ਹੀ ਆਉਂਦੇ ਨੇ ਤਕਰੀਬਨ, ਤੁਸੀਂ WhatsApp ਤੇ ਵੀ ਆਪਾਂ ਨੂੰ ਆਰਡਰ ਕਰ ਸਕਦੇ ਹੋ। ਜਿਹੜੀਆਂ ਭੈਣਾਂ ਇੰਸਟਾਗ੍ਰਾਮ ਯੂਜ਼ ਕਰਦੀਆਂ ਨੇਗੀਆਂ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਆਰਡਰ ਦੇ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।